ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਾ ਰਾਖਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੋਣ, ਉਸ ਨੂੰ ਨਾ ਤੇ ਕਿਸੇ ਦਾ ਡਰ ਸਕਦਾ ਤੇ ਨਾ ਹੀ ਕਿਸੇ ਦੀ ਪਰਵਾਹ। ਡਰ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੇ ਕਿਸੇ ਨਾਲ ਮਾੜਾ ਕੀਤਾ ਹੈ। ਰੱਬ ਵੀ ਉਹਦੀ ਰੱਖਿਆ ਕਰਦਾ ਹੈ ਜਿਸ ਨੇ ਕਿਸੇ ਨਾਲ ਮਾੜਾ ਨਾ ਕੀਤਾ ਹੋਵੇ। ਰੱਬ ਦੇ ਰੰਗਾਂ ਤੋਂ ਡਰ ਕੇ ਰਹਿਣਾ ਚਾਹੀਦਾ ਹੈ, ਪਰ ਇਹ ਕਲਯੁਗ ਹੈ, ਲੋਕ ਵਾਹਿਗੁਰੂ ਦਾ ਡਰ ਭੁੱਲੇ ਹੋਏ ਨੇ। ਪਰ ਵਾਹਿਗੁਰੂ ਫਿਰ ਯਾਦ ਵੀ ਕਰਵਾਉਂਦਾ ਹੈ, ਪਰ ਜਦੋਂ ਯਾਦ ਕਰਵਾਉਂਦਾ ਉਦੋਂ ਫਿਰ ਬੰਦਾ ਕੰਬਦਾ, ਝੋਲੀਆਂ ਅੱਡਦਾ ਹੈ, ਨੱਕ ਰਗੜਦਾ ਹੈ, ਕਈ ਕੁਝ ਕਰਦਾ ਹੈ ਤਾਂ ਕਿ ਰੱਬ ਉਸ ਨੂੰ ਮਾਫ ਕਰ ਦੇਵੇ, ਪਰ ਫਿਰ ਵਾਹਿਗੁਰੂ ਵੀ ਮਾਫ ਨਹੀਂ ਕਰਦਾ। ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਦੇ ਅੰਦਰਾਂ ਨਾ ਤੜਫਾਓ। ਬਾਬਾ ਦੀਪ ਸਿੰਘ ਜੀ ਵੀ ਉਸ ਦੀ ਰੱਖਿਆ ਕਰਦੇ ਨੇ ਜਿਸ ਦੇ ਨਾਲ ਕਿਸ
ਜਿਹੜਾ ਤੇਰੇ ਹੱਥ ਵਿੱਚ ਹੈ ਉਹ ਤੂੰ ਕਰ, ਜਿਹੜਾ ਤੇਰੇ ਹੱਥ ਵੱਸ ਨਹੀਂ ਉਹ ਤੂੰ ਨਾ ਕਰ। ਆਪਣੇ ਗੁਰੂ ਤੇ ਛੱਡ ਦੇ, ਕਿਉਂਕਿ ਜਿਹੜਾ ਮੱਖਣ ਸ਼ਾਹ ਲੁਬਾਣੇ ਦਾ ਸਮੁੰਦਰ ਦੇ ਘੁੰਮਣ ਘੇਰੀ ਵਿੱਚ ਫਸਿਆ ਜਹਾਜ਼ ਇੱਕ ਵਾਰੀ ਅਰਦਾਸ ਕਰਨ ਤੇ ਬੰਨੇ ਕੰਢੇ ਲਾ ਸਕਦਾ, ਤੂੰ ਵੀ ਭਰੋਸਾ ਰੱਖ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰੀ ਜ਼ਿੰਦਗੀ ਦੀ ਬੇੜੀ ਕਦੇ ਡੁੱਬਣ ਨਹੀਂ ਦੇਣਗੇ।
ਜਦੋਂ ਵੀ ਕੋਈ ਪੁੱਛਦਾ ਹੈ ਕਿ ਤੂੰ ਸੱਚਾ ਪਿਆਰ ਕਿਹਨੂੰ ਕਰਦਾ ਹੈ, ਤੇ ਮੇਰੇ ਦਿਲ ਵਿੱਚ ਇੱਕੋ ਹੀ ਆਵਾਜ਼ ਆਉਂਦੀ ਹੈ, ਦੱਸਾਂ ਕਿਹੜੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਭਾਗ ਲਾਏ ਨੇ।
ਬਾਬਾ ਦੀਪ ਸਿੰਘ ਜੀ ਦੇ ਬਗੈਰ ਸਾਡਾ ਹਰ ਸਾਹ ਔਖਾ ਏ।
ਬਾਬਾ ਦੀਪ ਸਿੰਘ ਜੀ ਦੇ ਬਗੈਰ ਸਾਡਾ ਹਰ ਸਾਹ ਔਖਾ ਹੈ, ਅਸੀਂ ਉਹਨਾਂ ਬਗੈਰ ਜੀ ਨਹੀਂ ਸਕਦੇ।
ਅਸੀਂ ਜਦੋਂ ਵੀ ਮੁਸ਼ਕਿਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਦਿਲੋਂ ਯਾਦ ਕੀਤਾ ਏ,
ਅਸੀਂ ਜਦੋਂ ਵੀ ਮੁਸ਼ਕਿਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਦਿਲੋਂ ਯਾਦ ਕੀਤਾ ਹੈ,
ਸਾਨੂੰ ਡਿੱਗਣ ਤੋਂ ਪਹਿਲਾਂ ਹੀ ਸਾਨੂੰ ਮਿਲਦਾ ਸਹਾਰਾ ਏ।
ਤੇ ਜਦੋਂ ਜਦੋਂ ਵੀ ਸਾਨੂੰ ਕਿਸੇ ਤੂਫਾਨ ਨੇ ਉਜਾੜਿਆ ਏ,
ਤੇ ਜਦੋਂ ਜਦੋਂ ਵੀ ਸਾਨੂੰ ਕਿਸੇ ਵੀ ਤੂਫਾਨ ਨੇ ਉਜਾੜਿਆ ਏ,
ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ, ਤੁਸੀਂ ਕਿਉਂ ਡਰਦੇ ਹੋ, ਤੁਹਾਡੇ ਪਿੱਛੇ ਮੇਰਾ ਸਹਾਰਾ ਏ।
ਹੱਥਾਂ ਨਾਲ ਕੀਤਾ ਗਿਆ ਦਾਨ ਤੇ ਸੱਚੇ ਮਨ ਨਾਲ ਲਿਆ ਗਿਆ ਬਾਬਾ ਦੀਪ ਸਿੰਘ ਜੀ ਦਾ ਨਾਮ।
ਹੱਥਾਂ ਨਾਲ ਕੀਤਾ ਦਾਨ ਤੇ ਸੱਚੇ ਮਨ ਨਾਲ ਲਿਆ ਬਾਬਾ ਦੀਪ ਸਿੰਘ ਜੀ ਦਾ ਨਾਮ ਕਦੇ ਵਿਅਰਥ ਨਹੀਂ ਜੇ ਜਾਂਦਾ। ਬਾਬਾ ਦੀਪ ਸਿੰਘ ਜੀ, ਕਈਆਂ ਨੇ ਮੈਨੂੰ ਡੋਬਣਾ ਚਾਹਿਆ, ਪਰ ਤੁਸੀਂ ਮੈਨੂੰ ਆਪਣੇ ਦਰ ਨਾਲ ਲਾ ਕੇ, ਆਪਣੀ ਬਾਹ ਫੜਾ ਕੇ ਤੇ ਡੁੱਬਣੋਂ ਬਚਾ ਲਿਆ।
ਜਦੋਂ ਤੱਕ ਜੀਂਦੇ ਆ ਤੁਹਾਡੇ ਕੋਲ ਹੀ ਆਵਾਂਗੇ।
ਜਦੋਂ ਤੱਕ ਜੀਂਦੇ ਆ ਤੁਹਾਡੇ ਕੋਲ ਹੀ ਆਵਾਂਗੇ, ਬਾਕੀ ਮੌਤ ਆ ਜਾਵੇ ਜਿਸ ਦਿਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਛੱਡ ਕੇ ਜਾਵਾਂਗੇ।
ਜਦੋਂ ਤੱਕ ਜੀਂਦੇ ਆ ਤੁਹਾਡੇ ਕੋਲ ਹੀ ਆਵਾਂਗੇ।
ਜਦੋਂ ਤੱਕ ਜੀਂਦੇ ਆ ਤੁਹਾਡੇ ਕੋਲ ਹੀ ਆਵਾਂਗੇ, ਬਾਕੀ ਮੌਤ ਆ ਜਾਵੇ ਜਿਸ ਦਿਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਛੱਡ ਕੇ ਜਾਵਾਂਗੇ।